ਕੀ ਲੱਗਦਾ ਇਸ ਰੈਲੀ ਨਾਲ ਸਰਕਾਰ ਨੂੰ ਕੋਈ ਫਰਕ ਪਊਗਾ?
ਬਹੁਤ ਜ਼ਿਆਦਾ ਫਰਕ ਪਊਗਾ ਜੀ। ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਆਪਣੇ ਜਿਹੜੇ ਹੱਕ ਆ ਉਹ ਲਵਾਂਗੇ। ਇਹ ਤੁਸੀਂ ਦੇਖ ਰਹੇ ਜੇ ਇੱਕ ਪਿੰਡ ਦੀ ਇੱਕ ਇਕਾਈ ਦੀ ਸੰਗਤ ਆ। ਸੋ ਮੈਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਵਾਂ, ਜਿਹੜੇ ਕਾਲੇ ਕਾਨੂੰਨ ਉਸ ਟਾਈਮ ਤੇ ਰੱਦ ਕੀਤੇ ਸੀ, ਕਿਸਾਨਾਂ ਦੇ ਨਾਲ ਜੋ ਧੱਕਾ ਕੀਤਾ ਸੀ, ਝੂਠ ਬੋਲਿਆ ਸੀ, ਆਹ ਵੇਖ ਲੈ ਤੂੰ ਆਹਨਾ ਨਾ ਬੰਦੇ ਨਹੀਂ ਲੱਭਣੇ, ਆਹ ਸਾਰੇ ਦਾ ਸਾਰਾ ਪਿੰਡ ਤੋਂ ਆ ਗਿਆ ਜੀ।
ਕੀ ਦਿੱਲੀ ਜਾਣ ਦੀ ਤਿਆਰੀ ਹੈ? ਦਿੱਲੀ ਜਾਣ ਦੀ ਤਿਆਰੀ ਹੈ?
ਫੁੱਲ ਤਿਆਰੀ, ਫੁੱਲ ਤਿਆਰੀ, ਫੁੱਲ ਤਿਆਰੀ।
ਜਾਓਗੇ ਜੇ ਕਿਸਾਨਾਂ ਨੂੰ ਰੋਕਿਆ ਗਿਆ ਫਿਰ?
ਫਿਰ ਬੈਰੀਅਰ ਤੋੜਾਂਗੇ, ਜਿੱਦਾਂ ਪਹਿਲਾਂ ਤੋੜੇ ਸੀ ਉਦਾਂ ਬੈਰੀਅਰ ਤੋੜਾਂਗੇ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਆਪਣੇ ਹੱਕ ਲਵਾਂਗੇ।
ਇਹਨੂੰ ਚੇਤਾਵਨੀ ਮੰਨੀ ਜਾਵੇ ਦਿੱਲੀ ਸਰਕਾਰ।
ਫੁੱਲ ਫੁੱਲ ਚੇਤਾਵਨੀ ਸਮਝੀ ਜਾਵੇ, ਫੁੱਲ ਚੇਤਾਵਨੀ ਸਮਝੀ ਜਾਵੇ।
ਇਸ ਵਕਤ ਅਸੀਂ ਮੌਜੂਦ ਹਾਂ ਜੰਡਿਆਲਾ ਗੁਰੂ ਦੀ ਦਾਣਾ ਮੰਡੀ 'ਚ, ਜਿੱਥੇ ਕਿ 18 ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨ ਮਹਾਰੈਲੀ ਕੀਤੀ ਜਾ ਰਹੀ ਹੈ। ਕੁਝ ਹੀ ਦੇਰ 'ਚ ਇਹ ਰੈਲੀ ਸ਼ੁਰੂ ਹੋਣ ਜਾ ਰਹੀ ਹੈ। ਫਿਲਹਾਲ ਕਿਸਾਨਾਂ ਦਾ ਇਸ ਰੈਲੀ 'ਚ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੁਸੀਂ ਮੇਰੇ ਚਾਰੋਂ ਤਰਫ ਦੇਖ ਸਕਦੇ ਹੋ ਕਿ ਕਿਵੇਂ ਕਿਸਾਨ ਵੱਡੀ ਗਿਣਤੀ 'ਚ ਜਥੇ ਬੰਨ੍ਹ ਕੇ ਇਸ ਰੈਲੀ 'ਚ ਪਹੁੰਚ ਰਹੇ ਨੇ। ਕਿਸਾਨਾਂ ਦੇ ਵੱਡੀਆਂ ਟੁਕੜੀਆਂ ਇਸ ਰੈਲੀ 'ਚ ਆ ਰਹੀਆਂ ਨੇ। ਟਰੈਕਟਰਾਂ ਤੇ, ਟਰਾਲੀਆਂ ਤੇ ਅਤੇ ਬੱਸਾਂ 'ਚ ਸਵਾਰ ਹੋ ਕੇ ਕਿਸਾਨ ਇਸ ਰੈਲੀ 'ਚ ਪਹੁੰਚ ਰਹੇ ਨੇ। ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਇਸ ਰੈਲੀ 'ਚ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਟਰੱਕਾਂ ਦਾ, ਬੱਸਾਂ ਦਾ ਅਤੇ ਆਪੋ ਆਪਣੇ ਵਹੀਕਲਾਂ ਤੇ ਕਿਸਾਨਾਂ ਦਾ ਪਹੁੰਚਣਾ ਲਗਾਤਾਰ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਸਾਨ ਰੈਲੀ 'ਚ ਵੱਡਾ ਇਕੱਠ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਕਿਸਾਨਾਂ ਵੱਲੋਂ 2 ਜਨਵਰੀ ਨੂੰ ਜੰਡਿਆਲਾ ਗੁਰੂ 'ਚ ਇਹ ਰੈਲੀ ਰੱਖੀ ਗਈ ਹੈ। ਕਿਸਾਨਾਂ ਦੀਆਂ ਸੱਤ ਮੁੱਖ ਮੰਗਾਂ ਨੇ, ਜਿਨ੍ਹਾਂ 'ਚ ਸਭ ਤੋਂ ਉੱਪਰ ਐਮਐਸਪੀ ਕਾਨੂੰਨ ਦੀ ਗਰੰਟੀ ਬਣਾਉਣ ਦੀ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕਈ ਹੋਰ ਅਜਿਹੀਆਂ ਮੰਗਾਂ ਨੇ ਜਿਨ੍ਹਾਂ ਬਾਰੇ ਕਿਸਾਨਾਂ ਵੱਲੋਂ ਪੁੱਛਿਆ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਕਿਸਾਨ ਵੱਡੀ ਗਿਣਤੀ 'ਚ ਇਸ ਮਹਾਰੈਲੀ 'ਚ ਪਹੁੰਚ ਰਹੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਇੱਕ ਵੱਡਾ ਜਥਾ ਇਸ ਰੈਲੀ ਦਾ ਹਿੱਸਾ ਬਣਨ ਜਾ ਰਿਹਾ ਹੈ। ਕਿਸਾਨ ਯੂਨੀਅਨ ਨਾਲ ਅਸੀਂ ਗੱਲ ਕਰਾਂਗੇ, ਕਿਸਾਨਾਂ ਨਾਲ ਗੱਲ ਕਰਾਂਗੇ ਕਿ ਕਿਸ ਯੂਨੀਅਨ ਨਾਲ ਉਹ ਸੰਬੰਧ ਰੱਖਦੇ ਨੇ ਤੇ ਕਿੱਥੋਂ ਇਸ ਰੈਲੀ 'ਚ ਪਹੁੰਚ ਰਹੇ ਨੇ। ਕਿਸਾਨ ਫਿਲਹਾਲ ਇਸ ਰੈਲੀ ਨੂੰ ਲੈ ਕੇ ਵੱਡੀ ਨਾਅਰੇਬਾਜ਼ੀ ਕਰ ਰਹੇ ਨੇ।
ਅੱਜ ਪਿੰਡ ਧਾਰੜਾ ਤੋਂ ਜੋ ਸੰਗਤ ਦੇਖ ਰਹੇ ਜੇ, ਇਹ ਤੁਸੀਂ ਦੇਖ ਰਹੇ ਜੇ ਇੱਕ ਪਿੰਡ ਦੀ ਇੱਕ ਇਕਾਈ ਦੀ ਸੰਗਤ ਆ। ਸੋ ਮੈਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਵਾਂ, ਜਿਹੜੇ ਕਾਲੇ ਕਾਨੂੰਨ ਉਸ ਟਾਈਮ ਤੇ ਰੱਦ ਕੀਤੇ ਸੀ, ਕਿਸਾਨਾਂ ਦੇ ਨਾਲ ਜੋ ਧੱਕਾ ਕੀਤਾ ਸੀ, ਝੂਠ ਬੋਲਿਆ ਸੀ, ਆਹ ਵੇਖ ਲੈ ਤੂੰ ਆਹਨਾ ਨਾ ਬੰਦੇ ਨਹੀਂ ਲੱਭਣੇ, ਆਹ ਸਾਰੇ ਦਾ ਸਾਰਾ ਪਿੰਡ ਤੋਂ ਆ ਗਿਆ ਜੀ। ਸੋ ਇਹ ਦਿੱਲੀ ਦਾ ਜਿਹੜਾ ਅੰਦੋਲਨ ਆ, ਇਹ ਦੁਬਾਰਾ ਚਾਲੂ ਹੋਊਗਾ, ਬੜੀ ਚੜ੍ਹਦੀ ਕਲਾ ਨਾਲ ਚਾਲੂ ਹੋਊਗਾ ਔਰ ਜਿੱਤ ਕੇ ਆਵਾਂਗੇ।
ਕੀ ਲੱਗਦਾ, ਇਸ ਰੈਲੀ ਨਾਲ ਸਰਕਾਰ ਨੂੰ ਕੋਈ ਫਰਕ ਪਊਗਾ?
ਬਹੁਤ ਜ਼ਿਆਦਾ ਫਰਕ ਪਊਗਾ ਜੀ। ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਆਪਣੇ ਜਿਹੜੇ ਹੱਕ ਆ ਉਹ ਲਵਾਂਗੇ। ਉਹ ਤੁਹਾਨੂੰ ਦੇਖ ਪਊਗਾ। ਅੱਜ ਜਿਹੜਾ ਇਕੱਠ ਆ, ਬਹੁਤ ਵਿਸ਼ਾਲ ਇਕੱਠ ਹੋਊਗਾ।
ਜੀ, ਕੀ ਦਿੱਲੀ ਜਾਣ ਦੀ ਤਿਆਰੀ ਹੈ? ਦਿੱਲੀ ਜਾਣ ਦੀ ਤਿਆਰੀ ਹੈ?
ਫੁੱਲ ਤਿਆਰੀ, ਫੁੱਲ ਤਿਆਰੀ, ਫੁੱਲ ਤਿਆਰੀ।
ਜਾਓਗੇ? ਜੇ ਕਿਸਾਨਾਂ ਨੂੰ ਰੋਕਿਆ ਗਿਆ ਫਿਰ?
ਫਿਰ ਬੈਰੀਅਰ ਤੋੜਾਂਗੇ, ਜਿੱਦਾਂ ਪਹਿਲਾਂ ਤੋੜੇ ਸੀ ਉਦਾਂ ਬੈਰੀਅਰ ਤੋੜਾਂਗੇ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਆਪਣੇ ਹੱਕ ਲਵਾਂਗੇ।
ਇਹਨੂੰ ਚੇਤਾਵਨੀ ਮੰਨੀ ਜਾਵੇ ਦਿੱਲੀ ਸਰਕਾਰ?
ਫੁੱਲ ਫੁੱਲ ਚੇਤਾਵਨੀ ਸਮਝੀ ਜਾਵੇ, ਫੁੱਲ ਚੇਤਾਵਨੀ ਸਮਝੀ ਜਾਵੇ।
ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਪੂਰੇ ਜੋਸ਼ 'ਚ ਰੈਲੀ 'ਚ ਪਹੁੰਚ ਰਹੇ ਨੇ, ਸਿੱਧੀ ਚੇਤਾਵਨੀ ਦੇ ਰਹੇ ਨੇ ਕਿ ਇਸ ਨੂੰ ਦਿੱਲੀ ਲਈ ਐਲਾਨ ਸਮਝਿਆ ਜਾਵੇ। ਪੂਰਾ ਪਿੰਡ ਇਸ ਰੈਲੀ 'ਚ ਸ਼ਾਮਿਲ ਹੋਣ ਆਇਆ ਹੈ, ਜਿਨ੍ਹਾਂ ਨੂੰ ਕਿ ਫਿਲਹਾਲ ਰੈਲੀ 'ਚ ਜਾਂਦਿਆਂ ਤੁਸੀਂ ਸਾਫ਼ ਦੇਖ ਸਕਦੇ ਹੋ, ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਇਸ ਨੂੰ ਦਿੱਲੀ ਦਾ ਐਲਾਨ ਸਮਝਿਆ ਜਾਵੇ, ਦਿੱਲੀ ਕੂਚ ਕਰਨ ਦੀ ਤਿਆਰੀ ਹੈ। ਜਦੋਂ ਵੀ ਕਿਸਾਨ ਜਥੇਬੰਦੀਆਂ ਇਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਲਈ ਕਹਿਣਗੀਆਂ ਤਾਂ ਉਹ ਦਿੱਲੀ ਨੂੰ ਕੂਚ ਕਰਨਗੇ।